ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਘਰ ਦੀ ਰਸੋਈ ਦੇ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕਸਟ ਫਰੂਟਸ ਵਾਲਾ ਕਸਟਰਡ। ਇਹਦੇ ਲਈ ਆਪਾਂ ਨੂੰ ਚਾਹੀਦੀਆਂ ਸੇਵੀਆਂ, ਜਿਹੜੀਆਂ ਆਪਾਂ ਨੂੰ ਬਾਜ਼ਾਰੋਂ ਮਿਲ ਜਾਂਦੀਆਂ, ਤੇ ਕਸਟਰਡ, ਡਰਾਈ ਫਰੂਟਸ। ਇਹਦੇ ਵਿੱਚ ਬਦਾਮ ਲੈ ਲਏ ਆਪਾਂ, ਕਾਜੂ ਲੈ ਲਏ, ਕਿਸ਼ਮਿਸ਼ ਲੈ ਲਈ। ਇਹਦੇ ਵਿੱਚ ਤੁਸੀਂ ਕੋਈ ਹੋਰ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ। ਚਾਰ ਚਮਚ ਆਪਾਂ ਚੀਨੀ ਲੈ ਲਈ ਤੇ ਇੱਕ ਕਿਲੋ ਆਪਾਂ ਦੁੱਧ ਲੈ ਲਿਆ। ਤੇ ਇਹ ਆਪਣੇ ਹੈਗੇ ਆ ਸਬਜ਼ਾ ਦੇ ਬੀਜ। ਇਹ ਆਪਾਂ ਨੂੰ ਰਾਤ ਨੂੰ ਡਿਪ ਕਰਕੇ ਰੱਖ ਲਏ ਤੇ ਇਹ ਤਾਂ ਕਰਕੇ ਇਹ ਫੁੱਲ ਜਾਂਦੇ ਆ। ਤੇ ਆਹ ਆਪਾਂ ਲੈ ਲਏ ਫਰੂਟ। ਫਰੂਟ ਆਪਾਂ ਲੈਤੇ ਇਹਦੇ ਵਿੱਚ ਅੰਗੂਰ, ਸੇਬ ਤੇ ਅਨਾਰ। ਤੁਸੀਂ ਕੋਈ ਵੀ ਫਰੂਟ ਹੋਰ ਵੀ ਯੂਜ਼ ਕਰ ਸਕਦੇ ਹੋ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਗੈਸ ਔਨ ਕਰ ਲਈਏ। ਗੈਸ ਆਪਾਂ ਲਾਈਟ ਤੇ ਰੱਖਾਂਗੇ ਕਿਉਂਕਿ ਆਪਣੀਆਂ ਜਿਹੜੀਆਂ ਸੇਵੀਆਂ ਉਹ ਜ਼ਿਆਦਾ ਜਲ ਨਾ ਜਾਣ। ਹੁਣ ਆਪਾਂ ਇਹਦੇ ਵਿੱਚ ਸੇਵੀਆਂ ਪਾ ਕੇ ਇਹਨੂੰ ਥੋੜ੍ਹਾ ਥੋੜ੍ਹਾ ਫਰਾਈ ਕਰ ਲਾਂਗੇ, ਰੋਸਟਡ ਕਰ ਲਾਂਗੇ। ਇਹ ਥੋੜ੍ਹੀਆਂ ਜਿਹੀਆਂ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਫਰਾਈ ਕਰ ਕਰਾਂਗੇ। ਹਾਂਜੀ, ਆਪਣੀਆਂ ਹੁਣ ਇਹ ਫਰਾਈ ਹੋ ਚੁੱਕੀਆਂ, ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਬਰਾਊਨ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਦੁੱਧ ਐਡ ਕਰਕੇ ਆਪਾਂ ਇਹਨੂੰ ਸਲੋ ਅੱਗ ਤੇ ਹਿਲਾਈ ਜਾਵਾਂਗੇ। ਹਾਂਜੀ, ਹੁਣ ਆਪਾਂ ਜਿਹੜਾ ਇਹ ਕਸਟਰਡ ਲਿਆ ਸੀ, ਇਹਦੇ ਵਿੱਚ ਆਪਾਂ ਦੁੱਧ ਐਡ ਕਰਕੇ ਆਪਾਂ ਇਹਨੂੰ ਮਿਕਸ ਕਰਾਂਗੇ, ਚੰਗੀ ਤਰ੍ਹਾਂ ਘੋਲ ਤਿਆਰ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਗੰਢ ਨਾ ਰਹੇ। ਮੈਂ ਚੰਗੀ ਤਰ੍ਹਾਂ ਮਿਕਸ ਹੋ ਜੇ ਕਸਟਰਡ ਆਪਣਾ। ਇਹ ਆਪਾਂ ਕਸਟਰਡ ਆ ਜਿਹੜਾ ਠੰਡੇ ਦੁੱਧ 'ਚ ਮਿਕਸ ਕਰਨਾ, ਫਿਰ ਗੰਢ ਨਹੀਂ ਬਣਦੀ। ਲਓ ਜੀ, ਆਪਣਾ ਕਸਟਰਡ ਹੁਣ ਬਿਲਕੁਲ ਘੁਲ ਗਿਆ, ਇਹਦੇ ਵਿੱਚ ਕੋਈ ਵੀ ਗੰਢ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਜਿਹੜਾ ਸੇਵੀਆਂ ਵਾਲਾ ਦੁੱਧ ਸੀ ਇਹਦੇ ਵਿੱਚ ਐਡ ਕਰਾਂਗੇ। ਤੇ ਨਾਲ ਹੀ ਆਪਾਂ ਚੀਨੀ ਐਡ ਕਰਾਂਗੇ ਇਹਦੇ ਵਿੱਚ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ। ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਆਪਣੀਆਂ ਸੇਵੀਆਂ ਨੀਚੇ ਨਾ ਲੱਗਣ। ਹੁਣ ਜਿੰਨਾ ਚਿਰ ਇਹ ਗਾੜ੍ਹੇ ਨਹੀਂ ਹੋ ਜਾਂਦਾ ਆਪਣਾ ਮਿਕਸਚਰ, ਓਨਾ ਟਾਈਮ ਆਪਾਂ ਇਹਨੂੰ ਪਕਾਉਂਦੇ ਰਹਾਂਗੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਇਹ ਸੀਗਾ ਕਸਟਰਡ, ਇਹ ਆਪਣਾ ਗਾੜਾ ਹੋ ਚੁੱਕਿਆ ਤੇ ਇਹਦਾ ਕਲਰ ਵੀ ਦੇਖੋ ਕਿੰਨਾ ਸੋਹਣਾ ਯੈਲੋ ਯੈਲੋ ਆਇਆ। ਤੇ ਇਹਨੂੰ ਹੁਣ ਆਪਾਂ ਗੈਸ ਕਰਕੇ ਬੰਦ ਤੇ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਕੇ ਆਪਾਂ ਫਰਿੱਜ 'ਚ ਰੱਖਾਂਗੇ ਠੰਡਾ ਹੋਣ ਲਈ ਤਿੰਨ ਚਾਰ ਘੰਟਿਆਂ ਲਈ, ਤਾਂ ਕਿ ਇਹ ਚੰਗੀ ਤਰ੍ਹਾਂ ਠੰਡਾ ਹੋ ਜੇ। ਤੇ ਇਹ ਆਪਣਾ ਠੰਡਾ ਹੋ ਕੇ ਹੋਰ ਵੀ ਗਾੜਾ ਹੋ ਜੂ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਇਹਦੀ ਕੰਸਿਸਟੈਂਸੀ ਹੈ ਜਿਹੜੀ ਪਤਲੀ ਰੱਖਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਿਆ ਤੇ ਇਹਨੂੰ ਹੁਣ ਆਪਾਂ ਫਰਿੱਜ 'ਚ ਰੱਖਾਂਗੇ। ਫਰੀਜ਼ਰ 'ਚ ਨਹੀਂ ਰੱਖਣਾ, ਆਪਾਂ ਫਰਿੱਜ 'ਚ ਰੱਖ ਕੇ ਇਹਨੂੰ ਠੰਡਾ ਕਰਨਾ ਤੇ ਇਹ ਠੰਡਾ ਹੋ ਕੇ ਹੋਰ ਥੋੜ੍ਹਾ ਜਿਹਾ ਗਾੜਾ ਹੋ ਜੂ। ਹਾਂਜੀ, ਜਿੰਨਾ ਟਾਈਮ ਆਪਣਾ ਜਿਹੜਾ ਕਸਟਰਡ ਆ ਉਹ ਫਰਿੱਜ 'ਚ ਠੰਡਾ ਹੋ ਰਿਹਾ, ਓਨਾ ਟਾਈਮ ਆਪਾਂ ਇਹਨੂੰ ਡਰਾਈ ਫਰੂਟਸ ਨੂੰ ਕੱਟ ਕਰ ਲਾਂਗੇ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕਰਨਾ, ਬਾਕੀ ਤੁਸੀਂ ਆਪਦੇ ਅਕੋਰਡਿੰਗ ਵੀ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਡਰਾਈ ਫਰੂਟ ਕੱਟ ਕਰ ਲਏ, ਹੁਣ ਆਪਾਂ ਫਰੂਟਸ ਕੱਟ ਕਰਾਂਗੇ। ਇਹਦੇ ਲਈ ਆਪਾਂ ਪਹਿਲਾਂ ਅੰਗੂਰ ਨੂੰ ਬਰੀਕ ਬਰੀਕ ਕੱਟ ਕਰ ਲੈਣਾ। ਹਾਂਜੀ, ਲਓ ਜੀ ਲਓ ਜੀ ਆਪਣਾ ਹੁਣ ਕਸਟਰਡ ਬਿਲਕੁਲ ਠੰਡਾ ਹੋ ਚੁੱਕਿਆ। ਹੁਣ ਆਪਾਂ ਇਹਨੂੰ ਗਲਾਸਸ ਦੇ ਵਿੱਚ ਸਰਵ ਕਰਨ ਦੇ ਲਈ ਪਾਵਾਂਗੇ। ਇਹ ਆਪਾਂ ਜਿਹੜੀ ਆਪਾਂ ਸਬਜ਼ਾ ਦੇ ਬੀਜ ਭਿਉਂਏ ਸੀ, ਇਹ ਫੁੱਲ ਚੁੱਕਿਆ ਬਿਲਕੁਲ, ਠੀਕ ਹੈ। ਇਹ ਹੁਣ ਆਪਾਂ ਇਹਦੇ ਨੀਚੇ ਪਾਵਾਂਗੇ ਇੱਕ ਇੱਕ ਚਮਚਾ। ਹੁਣ ਆਪਾਂ ਇਹਦੇ ਵਿੱਚ ਉੱਤੇ ਫਰੂਟਸ ਪਾ ਦਾਂਗੇ ਤੇ ਹੁਣ ਇਹਦੇ ਉੱਪਰ ਦੀ ਆਪਾਂ ਫੇਰ ਆਪਾਂ ਜਿਹੜਾ ਆਪਣਾ ਕਸਟਰਡ ਆ ਉਹ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਗਾਰਨਿਸ਼ਿੰਗ ਲਈ ਆਪਾਂ ਉੱਤੇ ਡਰਾਈ ਫਰੂਟ ਪਾ ਦੇ। ਤੇ ਲਓ ਜੀ, ਆਪਣਾ ਹੁਣ ਤਿਆਰ ਆ ਬਿਲਕੁਲ FruitCustard ਤਿਆਰ ਆ, ਆਪਣਾ ਰੈਡੀ ਹੈ। ਇਹ ਗਰਮੀਆਂ 'ਚ ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬਣਾ ਕੇ, ਹੁਣ ਆਪਣਾ ਇਹ ਬਿਲਕੁਲ ਖਾਣ ਨੂੰ ਤਿਆਰ ਆ। ਤੇ ਇਸ ਤਰ੍ਹਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਬਣਾ ਕੇ ਖਵਾਓ। ਜੇ ਕੋਈ ਗੈਸਟ ਆਉਂਦੇ ਆ ਤਾਂ ਗਰਮੀਆਂ ਲਈ ਇਹ ਬਹੁਤ ਵਧੀਆ ਰੈਸਪੀ ਆ ਤੇ ਆਪਾਂ ਕਦੋਂ ਵੀ ਬਣਾ ਸਕਦੇ ਆ। ਤੇ ਸਾਨੂੰ ਇਹ ਜ਼ਰੂਰ ਦੱਸਿਓ ਤੁਹਾਨੂੰ ਇਹ ਕਿਵੇਂ ਲੱਗਿਆ, ਤੇ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। Thank you.